ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਹਨ ਸਭ ਤੋਂ ਝੂਠੇ ਇਨਸਾਨ - ਮਨਜੀਤ ਸਿੰਘ ਜੀ ਕੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀ ਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਵੱਖ-ਵੱਖ ਸਵਾਲਾਂ ਦੇ ਜਵਾਬ ਦਿੰਦਿਆਂ।
ਗੁਰੂ ਮਹਾਰਾਜ ਦੀ ਨਗਰੀ ਆਏ ਆ, ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆ ਔਰ ਹਰੇਕ ਸਿੱਖ, ਹਰੇਕ ਗੁਰੂ ਨਾਨਕ ਨਾਮ ਲੇਵਾ ਇਸ ਸਥਾਨ ਨੂੰ ਨਤਮਸਤਕ ਹੋਣ ਆਂਦਾ, ਅਰਦਾਸਾਂ ਕਰਦਾ, ਗੁਰੂ ਉਹਨਾਂ ਦੀ ਖੁਸ਼ੀਆਂ ਨਾਲ ਝੋਲੀਆਂ ਭਰਦਾ। ਔਰ ਨਵੇਂ ਸਾਲ ਦੇ ਵਿੱਚ ਮੈਂ ਪਹਿਲੀ ਵਾਰੀ ਮੌਕਾ ਮਿਲਿਆ, ਮੈਂ ਅੱਜ ਇੱਥੇ ਨਤਮਸਤਕ ਹੋਣ ਆਇਆ।
ਸਰ, ਜਿਹੜੇ ਅੱਜ
ਮੈਂ ਸਮਝਦਾ ਕਿ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਜਾਂ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ ਜਿਹੜਾ ਫੈਸਲਾ ਕਰਨ, ਉਹ ਫੈਸਲੇ ਨੂੰ ਸਾਰੀ ਕੌਮ ਮੰਨਦੀ ਆ। ਜਿਹੜਾ ਤੁਸੀਂ ਇਹ ਲਏ ਆ, ਜਿਹੜੇ ਦੂਜੇ ਜਥੇਦਾਰ ਨੇ, ਇਹਨਾਂ ਦੀ ਨਾ ਕੋਈ ਪ੍ਰਮਾਣਿਕਤਾ, ਨਾ ਮੈਂ ਸਮਝਦਾ ਕਿ ਇਹਨਾਂ ਦਾ ਰੋਲ ਹੈ। ਇਹ ਜਿਹੜੇ ਪ੍ਰਮਾਣਿਤ ਜਥੇਦਾਰ ਸਾਹਿਬਾਨ ਨੇ, ਉਹ ਜੋ ਫੈਸਲਾ ਕਰਨਗੇ, ਉਹ ਸਾਰੀ ਕੌਮ ਨੂੰ ਮਨਜ਼ੂਰ ਹੋਊਗਾ।
ਸਰ, ਇੱਕ ਕੱਲ ਜਿਹੜਾ ਸੁਖਬੀਰ ਜੀ ਤੇ ਇੱਕ ਹਮਲਾ ਹੋਇਆ ਜੀ, ਉਹਨਾਂ ਨੇ ਲੋਕਾਂ ਨੇ ਪਥਰਾਵ ਕੀਤਾ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ?
ਕੋਈ ਹਮਲਾ ਹੋਇਆ ਹੀ ਨਹੀਂ।
ਇਸ ਤਰ੍ਹਾਂ ਹੈਗਾ ਜੀ ਕਿ ਇਹ ਹਮਲਾ ਹੋਇਆ ਹੀ ਨਹੀਂ। ਇਹ ਤਾਂ ਸਿਕਿਉਰਿਟੀ ਵਾਲਿਆਂ ਦਾ, ਜਿਹੜੇ ਪੁਲਿਸ ਵਾਲਿਆਂ ਦੀ ਕੋਈ ਉਹਨਾਂ ਦੀ ਆਪਸ 'ਚ ਮਿਸ ਅੰਡਰਸਟੈਂਡਿੰਗ ਹੋਈ ਹੈ, ਕੋਈ ਐਸਾ ਹਮਲਾ ਨਹੀਂ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਲੀਡਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ 'ਚ ਘੁੰਮਦੇ ਨੇ, ਐਸੀ ਕੋਈ ਗੱਲ ਨਹੀਂ।
ਪੰਜਾਬ 'ਚ ਅਕਾਲੀ ਦਲ ਭਾਜਪਾ ਦੀ ਸਰਕਾਰ ਹੈ ਜੀ, ਇੱਕ ਜਗ੍ਹਾ ਤੇ ਹੁਣ ਕੌਂਸਲ ਦੀ ਇਲੈਕਸ਼ਨ ਹੋਈਆਂ, ਉਹ ਵਿਨ ਕੀਤਾ ਹੈ, 40 ਤੋਂ 30 ਸੀਟਾਂ ਲੈ ਕੇ ਗਏ। ਤੁਸੀਂ ਕੀ ਸਮਝਦੇ, ਪੰਜਾਬ 'ਚ ਵੀ ਇਸ ਤਰ੍ਹਾਂ ਹੀ ਰਿਪੀਟ ਹੋਏਗਾ ਜੀ ਸਾਰਾ ਕੁਛ?
ਪੰਜਾਬ ਦੇ ਵਿੱਚ ਡਿਵੈਲਪਮੈਂਟ ਤੇ ਜਿੱਤਾਂਗੇ ਔਰ ਡਿਵੈਲਪਮੈਂਟ ਤੇ ਜਿੱਤੇ ਸੀਗੇ ਪਿਛਲੀ ਵਾਰ ਜਦੋਂ 2012 ਚ ਚੋਣਾਂ ਹੋਈਆਂ ਸੀਗੀਆਂ। ਸਾਰੇ ਚੈਨਲਾਂ ਨੇ ਰਾਈਟ ਆਫ ਕਰਤਾ ਸੀ ਅਕਾਲੀ ਦਲ ਨੂੰ, 18 ਸੀਟਾਂ, 19 ਸੀਟਾਂ, 20 ਸੀਟਾਂ, ਲੇਕਿਨ ਡਿਵੈਲਪਮੈਂਟ ਕਰਕੇ ਅਕਾਲੀ ਦਲ ਸਿੰਪਲ ਮੈਜੋਰਟੀ ਆਪ ਹੀ ਲੈ ਗਿਆ ਸੀ। ਔਰ ਇਸ ਵਾਰੀ ਵੀ ਡਿਵੈਲਪਮੈਂਟ ਦੇ ਉੱਤੇ ਤੀਜੀ ਵਾਰੀ ਮੈਂ ਸਮਝਦਾ ਹੈਟ੍ਰਿਕ ਹੋਊਗੀ ਅਕਾਲੀ ਦਲ ਭਾਜਪਾ ਦੀ। ਦਿੱਲੀ ਸਾਡੀ ਤਿਆਰੀ ਹੈ, ਜਦੋਂ ਮਰਜ਼ੀ ਚੋਣਾਂ ਆ ਜਾਣ। ਕਦੀ ਜ਼ਿੰਦਗੀ ਦੇ ਵਿੱਚ ਦਿੱਲੀ ਦੇ ਵਿੱਚ ਕਦੀ ਟਾਈਮ ਸਿਰ ਚੋਣਾਂ ਨਹੀਂ ਹੋਈਆਂ, ਪਹਿਲੀ ਵਾਰੀ ਹੋਣ ਜਾ ਰਹੀਆਂ ਔਰ ਚੋਣਾਂ ਦੇ ਨਤੀਜੇ ਅਕਾਲੀ ਦਲ ਉੱਥੇ ਵਿਜਈ ਹੋਏਗਾ।
ਕੇਜਰੀਵਾਲ ਇੱਥੇ ਬੜਾ ਰੌਲਾ ਪਾਉਂਦਾ ਜੀ ਕਿ ਬੜਾ ਵਿਕਾਸ ਕਰਾਂਗੇ, ਐਸਵਾਈਐਲ ਦੇ ਮੁੱਦੇ ਤੇ ਰੌਲਾ ਪਾਉਂਦਾ, ਤੁਸੀਂ ਕੀ ਸਮਝਦੇ ਹੋ, ਸਿਰਫ ਪੋਲਿਟਿਕਸ ਚੱਲ ਰਿਹਾ?
ਦੇਖੋ, ਕੇਜਰੀਵਾਲ ਤੇ ਜਿਹੜੀ ਚੀਜ਼ ਦਾ ਰੌਲਾ ਪਾਉਂਦਾ, ਉਹ ਕਰਦਾ ਨਹੀਂ, ਉਹਦੇ ਉਲਟ ਕਰਦਾ ਹੁੰਦਾ। ਉਹਦਾ ਪੁਰਾਣਾ ਰਿਕਾਰਡ ਹੈ। ਜੇ ਮੈਂ ਸ਼ੁਰੂ ਹੋ ਜਾਵਾਂ ਤੇ ਸ਼ਾਇਦ ਤੁਹਾਡੇ ਕੋਲ ਏਡੀ ਲੰਬੀ ਬਾਈਟ ਨਹੀਂ ਮੈਂ ਦੇ ਸਕੂੰਗਾ। ਕਦੀ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਗਿਆ, ਕਦੀ ਕਿਸੇ ਤੋਂ ਮੁੱਕਰ ਗਿਆ। ਹੁਣ ਕਹਿੰਦਾ ਮੈਨੂੰ ਪੰਜਾਬ 'ਚ ਇੱਕ ਵਾਰੀ ਰਾਜ ਦੇ ਦਿਓ, ਮੈਂ ਮੋਦੀ ਦੇ ਗੋਡੇ ਫੜ ਲੂੰਗਾ, ਮੈਂ ਪੰਜਾਬ ਸੁਧਾਰ ਦਿਆਂਗਾ। ਦਿੱਲੀ ਤੈਨੂੰ 17 ਚੋਂ 67 ਸੀਟਾਂ ਮਿਲੀਆਂ, ਉਦੋਂ ਕਿਉਂ ਨਾ ਮੋਦੀ ਦੇ ਗੋਡੇ ਫੜਦਾ, ਉਦੋਂ ਤੂੰ ਲੜਦਾ ਜਾ ਕੇ? ਸੋ ਇਸ ਕਰਕੇ ਉਹਦੇ ਬਾਰੇ ਕੀ ਕਹਿਣਾ, ਕੀ ਨਹੀਂ ਕਹਿਣਾ, ਰਿਜ਼ਲਟ ਦੱਸ ਦੂ।